ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਦਾ ਸ਼ੁੱਕਰਵਾਰ ਹੋ ਗਿਆ ਤੇ ਆਪਾਂ ਅੱਧੀ ਦਿਹਾੜੀ ਲਾ ਆਂਦੀ ਆ ਕੰਮ ਤੇ, ਤੇ ਹੁਣ ਰੋਟੀ ਪਾਣੀ ਖਾ ਕੇ ਬੈਠੇ ਆ, ਰੈਸਟ ਕਰਦੇ ਆ ਤੇ ਬਾਅਦ ਚ ਕੰਮ ਤੇ ਜਾਵਾਂਗੇ, ਫਿਰ ਪੰਜ ਵਜੇ ਛੁੱਟੀ ਕਰਾਂਗੇ ਤੇ ਸ਼ਨੀ ਐਤਵਾਰ ਦੀ ਫਿਰ ਛੁੱਟੀ ਆਪਾਂ ਨੂੰ। ਤੇ ਬਾਕੀ ਗਰਮੀ ਕਾਫੀ ਪੈ ਰਹੀ ਹੈ Italy 'ਚ, ਕਿਉਂਕਿ ਹੁਣ ਗਰਮੀ ਦਾ ਟਾਈਮ ਹੈ ਤਾਂ ਪੈਣੀ ਹੈਗੀ ਆ। ਤੇ ਤੀਹ ਬੱਤੀ ਛੱਤੀ ਇੱਥੇ ਤੱਕ ਡਿਗਰੀ ਹੋ ਜਾਂਦੀ ਹੈ ਬਾਹਰ। ਤੇ ਇੰਡੀਆ ਤੇ ਗਰਮੀ ਇੱਥੇ ਥੋੜ੍ਹੀ ਜਿਹੀ ਫਰਕ ਹੈ, ਇੰਡੀਆ ਥੋੜ੍ਹੀ ਜਿਹੀ ਦੂਜੀ ਪੈਂਦੀ ਆ ਸੇਕੋ, ਇੱਥੇ ਥੋੜ੍ਹੇ ਵਿੱਚ ਉਮੀਦ ਆ ਸਾਹ ਜਿਹਾ ਘੁੱਟ ਹੁੰਦਾ। ਤੇ ਬਾਕੀ ਚਲੋ ਇੰਡੀਆ 'ਚ ਵੀ ਗਰਮੀ ਬਹੁਤ ਆ। ਤੇ ਸ਼ਾਨ ਹੋਣੀ ਵਾਸਤੇ ਬੈਠੇ ਆ, ਉਹ ਵੀ ਖਾ ਕੇ, ਇਹਨਾਂ ਨੂੰ ਤਾਂ ਛੁੱਟੀਆਂ ਹੁਣ ਸਕੂਲੇ। ਤੇ ਬਾਕੀ ਦੇਖਦੇ ਕੱਲ੍ਹ ਨੂੰ ਕੀ ਬਣਦਾ, ਸ਼ਨੀਵਾਰ ਦੇਖਦੇ ਹਾਂ ਕਿੱਥੇ ਜਾਂਦੇ ਆ ਫਿਰ। ਤੇ ਬਾਕੀ ਆਪਾਂ ਗੱਡੀ ਲਈ ਆ ਤੇ ਇੱਕ ਦੋ ਦਿਨ ਲੱਗ ਜਾਣੇ ਉਹਨੂੰ। ਹਲੇ ਇੰਸ਼ੋਰੈਂਸ ਕੱਲ੍ਹ ਕਰ ਦਿੱਤਾ ਸੀ ਉਹਨਾਂ ਦਾ ਮੈਸੇਜ ਆਉਣਾ, ਫਿਰ ਇੰਸ਼ੋਰੈਂਸ ਉਤਾਰਾਂਗੇ ਤੇ ਫਿਰ ਆਪਾਂ ਲੈ ਕੇ ਆਵਾਂਗੇ। ਬਾਕੀ ਦੇਖੋ ਮੰਗਲ ਬੁੱਧਵਾਰ ਤੱਕ ਮਿਲੂਗੀ ਜਾ ਕੇ, ਤੇ ਕਿਉਂਕਿ ਟਾਈਮ ਲੱਗਦੇ ਕਾਗਜ਼ੀ ਕਾਰਵਾਈ ਕਰਨੀ ਪੈਂਦੀ ਆ ਸਾਰਿਆਂ ਨੂੰ। ਤੇ ਬਾਕੀ ਚਲੋ ਜਦੋਂ ਆਊਗੀ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਅੱਜ ਹੈਗੀ ਆ ਸਤਾਈ ਜੂਨ ਤੇ ਅੱਜ ਆਪਾਂ ਨੂੰ Italy 'ਚ ਅਠਾਰਾਂ ਸਾਲ ਹੋ ਗਏ ਪੂਰੇ। ਸਤਾਈ ਜੂਨ ਤੇ ਦੋ ਹਜ਼ਾਰ ਸੱਤ ਵਿੱਚ ਆਏ ਸੀ ਆਪਾਂ, ਤੇ ਟਾਈਮ ਦਾ ਪਤਾ ਨਹੀਂ ਲੱਗਾ ਕਿਹੜੇ ਵੇਲੇ ਲੰਘ ਜਾਂਦਾ, ਅਠਾਰਾਂ ਸਾਲ ਪਤਾ ਨਹੀਂ ਕਿੱਦਾਂ ਲੰਘ ਗਏ। ਤੇ ਚਲੋ ਵਧੀਆ ਇੱਥੇ ਤਾਂ ਹੁਣ Italy ਵਿੱਚ, ਹੁਣ ਇੰਡੀਆ ਦਾ ਥੋੜ੍ਹਾ ਜਿਹਾ ਘੱਟ ਆ, ਇੱਥੇ Italy ਵਿੱਚ ਕਰਕੇ ਇੰਨਾ ਟਾਈਮ ਹੋ ਗਿਆ ਆਪਾਂ ਨੂੰ। ਤੇ ਇੰਡੀਆ ਵੀ ਆਪਾਂ ਜਾਵਾਂਗੇ ਹੁਣ, ਤੁਹਾਨੂੰ ਦੱਸਾਂਗੇ ਤਰੀਕ ਕਦੋਂ ਜਾਣਾ। ਤੇ ਬਾਕੀ ਜਦੋਂ ਬੰਦਾ ਆਉਂਦਾ ਸ਼ੁਰੂ ਦੇ ਵਿੱਚ ਥੋੜ੍ਹੀਆਂ ਕੰਮ ਕੁੰਮ ਜਦੋਂ ਮਿਲ ਜਾ, ਫਿਰ ਬੰਦਾ ਹੌਲੀ ਹੌਲੀ ਸਟਰਗਲ ਕਰਕੇ ਸਹੀ ਹੋ ਜਾਂਦਾ। ਪਹਿਲਾਂ ਪ੍ਰੋਬਲਮ ਆਉਂਦੀਆਂ ਥੋੜ੍ਹੀਆਂ ਜਿਹੀਆਂ ਅਤੇ ਬਾਕੀ ਚਲੋ ਸਾਰਿਆਂ ਨੂੰ ਹੌਲੀ ਹੌਲੀ ਤਰੱਕੀ ਮਿਲ ਜਾਂਦੀ ਆ। ਤੇ ਬਾਕੀ ਅੱਜ ਅਠਾਰਾਂ ਸਾਲ ਹੋ ਗਏ, ਪਤਾ ਨਹੀਂ ਲੱਗਾ ਕੰਮਾਂ ਵਿੱਚ, ਕਿਉਂਕਿ ਪੰਜ ਦਿਨ ਕੰਮ, ਸ਼ਨੀ ਐਤਵਾਰ ਕਿਤੇ ਸਮਾਨ ਲਿਆਉਣਾ ਘਰ ਦਾ, ਕਿਤੇ ਘੁੰਮਣ ਚਲੇ ਗਏ, ਇੱਦਾਂ ਹੀ ਟਾਈਮ ਲੰਘੀ ਜਾਂਦਾ ਰਹਿੰਦਾ ਅਤੇ ਕੰਮ 'ਤੇ ਦਾ ਟਾਈਮ ਦਾ ਪਤਾ ਨਹੀਂ ਲੱਗਦਾ। ਤੇ ਚਲੋ ਬਾਕੀ ਆਪਾਂ ਤੁਹਾਨੂੰ ਕੱਲ੍ਹ ਦੇ ਬਲੌਗ 'ਚ ਮਿਲਾਂਗੇ ਹੁਣ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਬਾਕੀ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਨਵੇਂ ਜਿਹੜੇ ਸਬਸਕ੍ਰਾਈਬ ਆਪਣੇ ਜੁੜੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਹੌਲੀ ਹੌਲੀ ਕੋਈ ਨਹੀਂ, ਇੱਦਾਂ ਹੀ ਆਪਾਂ ਤਰੱਕੀ ਕਰਦੇ ਰਹੀਏ। ਤੇ ਬਾਕੀ ਬਾਹਰ ਹੁਣ ਬੱਦਲ ਜਿਹੇ ਹੋਏ ਆ ਉੱਦਾਂ, ਪਰ ਮੀਂਹ ਤਾਂ ਨਹੀਂ ਦੱਸਿਆ, ਕਿਉਂਕਿ ਮੀਂਹ ਤਾਂ ਪੈਣਾ ਨਹੀਂ ਹੈਗਾ, ਕਿਉਂਕਿ ਪੂਰਾ ਅਗਲਾ ਹਫ਼ਤਾ ਵੀ ਗਰਮੀ ਗਰਮੀ। ਤੇ ਚਲੋ ਗਰਮੀ ਪੈਣੀ ਆ, ਗਰਮੀ ਦਾ ਟਾਈਮ ਹੈ। ਚਲੋ ਠੀਕ ਹੈ ਜੀ, ਤੁਹਾਨੂੰ ਕੱਲ੍ਹ ਦੇ ਬਲੌਗ 'ਚ ਮਿਲਦੇ ਆਪਾਂ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।